ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਤੁਹਾਨੂੰ ਤੁਸੀਂ ਸਾਡੇ ਸੂਟ ਨੇਗੇ, ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਤੁਸੀਂ ਮੌਸਮ ਦੇ ਅਕੋਰਡਿੰਗ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਅਕੋਰਡਿੰਗ ਹਨਾ, ਜਿਵੇਂ ਤੁਹਾਨੂੰ ਪਸੰਦ ਆ, ਆਪਣੀ ਕੋਈ ਵੀ ਫੈਬਰਿਕ ਤੁਸੀਂ ਲੈ ਸਕਦੇ ਹੋਗੇ, ਕੋਈ ਵੀ ਆਪਣਾ ਵਰਕ ਵਗੈਰਾ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ, ਮਸ਼ੀਨ 'ਚ, ਆਰੀ 'ਚ ਹਨਾ, ਤੁਸੀਂ ਆਪਣਾ ਵਿਦ ਸਟਿਚਿੰਗ ਸੂਟ ਲੈਣਾ ਜਾਂ ਵਿਦਆਊਟ ਲੈਣਾ ਗਾ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਹਰ ਇੱਕ ਤਰ੍ਹਾਂ ਦਾ ਵਰਕ ਹੈਗਾ। ਭਾਵੇਂ ਤੁਸੀਂ ਆਪਣਾ ਲਹਿੰਗਾ ਤਿਆਰ ਕਰਵਾਓ, ਸ਼ਰਾਰਾ ਤਿਆਰ ਕਰਵਾਓ, ਗਰਾਰਾ ਤਿਆਰ ਕਰਵਾਓ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣੇ ਸਾਰੇ ਡਿਟੇਲ ਸਾਨੂੰ ਭੇਜ ਕੇ ਆਪਣਾ ਜਿਹੜਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਆਪਾਂ ਵਧੀਆ ਹਨਾ ਵਰਕ ਵਾਲੇ ਸੂਟ ਲੈ ਕੇ ਆਏ ਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਦੇਖੋ ਇਹ ਸੂਟ ਆਪਾਂ ਨੇ ਤਿਆਰ ਕਰਾਇਆ, ਇਹ ਕਰੇਪ ਦੀ ਫੈਬਰਿਕ ਹੈਗੀ ਆਪਣੀ, ਕਰੇਪ ਫੈਬਰਿਕ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ। ਦੇਖੋ ਇਹ ਐਦਾਂ ਦੇਖੋ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਆ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਇਹ, ਵਧੀਆ ਹੈਵੀ ਪਾਰਟੀ ਵੇਅਰ ਸੂਟ ਆਪਣਾ ਤਿਆਰ ਹੋਊਗਾ। ਦੇਖੋ ਇਹਦਾ ਸਾਰਾ ਆਪਾਂ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ, ਨਾ ਸ਼ਰਦਈ ਟੋਨ ਜੀ ਵੀ ਨਹੀਂ ਹੈਗੀ ਇਹਦੀ, ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ ਇਹ। ਕੈਮਰੇ ਦੇ ਵਿੱਚ ਪਤਾ ਨਹੀਂ ਕਿਹੋ ਜਿਹਾ ਕਲਰ ਆਉਂਦਾ ਹੋਊਗਾ, ਬਿਲਕੁਲ ਸਹੀ ਗੱਲ, ਇਹ ਕਲਰ ਬਿਲਕੁਲ ਸਹੀ ਨਹੀਂ ਆਉਂਦਾ ਹੋਊਗਾ ਕੈਮਰੇ ਦੇ ਵਿੱਚ, ਕੈਮਰੇ ਦੇ ਵਿੱਚ ਇਹ ਹੋਰ ਹੀ ਜ਼ਿਆਦਾ ਭੜਕੀਲਾ ਜਿਹਾ ਕਲਰ ਬਣ ਜਾਂਦਾ, ਬਟ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਸ਼ਰਦਈ ਕਲਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਆਗੇ ਉਹ ਵਾਲਾ ਕਲਰ ਹੈਗਾ ਇਹ, ਫਰੋਜੀ ਸ਼ਰਦਈ ਦਾ ਟੱਚ ਜਿਹਾ। ਦੇਖੋ ਇਹਦਾ ਹੈਂਡ ਵਰਕ ਦੇ ਵਿੱਚ ਸਾਰਾ ਆਪਾਂ ਨੇ ਤਿਆਰ ਕਰਵਾਇਆ। ਇਹ ਵਾਲਾ ਨੈਕ ਦਾ ਵਰਕ ਆਊਗਾ, ਸਾਰਾ ਨੈਕ ਲਾਈਨ ਆ, ਸਾਰਾ ਟੋਟਲ ਹੈਂਡ ਦੇ ਵਿੱਚ ਦੇਖੋ ਤਿਆਰ ਹੋਇਆ ਹੈ। ਵਿੱਚ ਆਪਾਂ ਪੀਚ ਜੇ ਕਲਰ ਦਾ ਜਿਹੜਾ ਥ੍ਰੈਡ ਹੈਗਾ ਉਹ ਯੂਜ਼ ਕੀਤਾ, ਆ ਗੱਠ ਜੀ ਵਾਲਾ ਵਰਕ, ਬਾਕੀ ਸਾਰਾ ਸਤਾਰਾ ਸਿੱਪੀ ਸਤਾਰਾ ਕੱਟ ਦਾਣਾ ਹਨਾ, ਸਾਰਾ ਜਿਹੜਾ ਆਪਣਾ ਹੈਂਡ ਵਰਕ ਦਾ ਮਟੀਰੀਅਲ ਆ ਸਾਰਾ ਉਹ ਰੈਡੀ ਹੈਗਾ। ਇਹ ਗਲੇ ਦਾ ਵਰਕ ਆ ਗਿਆ ਇਦਾਂ, ਸਾਰੀ ਸ਼ਰਟ ਦੇ ਵਿੱਚ ਇਦਾਂ ਮੋਤੀ ਜਿਹੇ ਆਉਣਗੇ ਤੇ ਘੇਰੇ ਦੇ ਉੱਪਰ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਆਹ ਵਾਲਾ ਵਰਕ ਆ ਜਿਹੜਾ ਇਦਾਂ ਕੱਟ ਵਰਕ ਜਿਹਾ ਦੇਖੋ, ਸਾਰਾ ਹੀ ਦਬਕੇ ਨਾਲ ਦੇਖੋ ਆਪਾਂ ਕੱਟ ਵਰਕ ਜਿਹਾ ਕੀਤਾ ਹੋਇਆ ਹੈਗਾ, ਸਾਰਾ ਟੋਟਲ ਹੈਂਡ 'ਚ ਹੀ ਤਿਆਰ ਹੈਗਾ। ਤੇ ਇਦਾਂ ਆਹ ਜਿਹੜਾ ਵਰਕ ਹੈ ਇਹ ਆਪਣਾ ਆ ਜਾਊਗਾ ਬਾਜੂ ਦੇ ਉੱਪਰ, ਇਹ ਬਾਹਾਂ ਦੇ ਉੱਪਰ ਵਰਕ ਆਊਗਾ ਤੇ ਜਿਹੜਾ ਇੱਧਰ ਹੈਗਾ ਇਹ ਵਾਲਾ ਆਪਣਾ ਆ ਜਾਊਗਾ ਬਾਟਮ ਦੇ ਉੱਪਰ, ਆਹ ਵਾਲਾ ਵਰਕ ਹੈ ਜਿਹੜਾ ਆਪਣਾ ਬਾਟਮ ਤੇ ਆਊਗਾ।
ਇਹ ਬਾਟਮ ਦਾ ਵਰਕ ਹੈਗਾ ਤੇ ਇੱਧਰ ਆਪਣਾ ਬਾਹਾਂ ਦਾ ਵਰਕ ਹੈਗਾ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦੇ ਨਾਲ ਆਪਣਾ ਤਿਆਰ ਹੋਇਆ ਹੈਗਾ। ਨਾਲ ਤੁਸੀਂ ਇਹ ਦੁਪੱਟਾ ਆਪਣਾ ਕਮਲ ਚਨੂਨ ਦਾ ਕਰਵਾਓ, ਪਿਓਰ ਔਰਗੈਂਜਾ ਦਾ ਕਰਵਾਓ, ਕਿਉਂਕਿ ਕਮਲ ਚਨੂਨ ਦਾ ਕਰਵਾਓਗੇ ਤਾਂ ਆਪਾਂ ਨੂੰ ਥੋੜੀ ਜਿਹੀ ਕਾਸਟ ਜ਼ਿਆਦਾ ਹੋ ਜਾਂਦੀ। ਜੇਕਰ ਪਿਓਰ ਔਰਗੈਂਜਾ ਵਗੈਰਾ ਆਪਾਂ ਕਰਵਾਉਣਾ ਹੈਗੇ ਤਾਂ ਆਪਾਂ ਨੂੰ ਹਜ਼ਾਰ ਰੁਪਇਆ ਘੱਟ ਹੋ ਜਾਂਦਾ ਹੈਗਾ ਆਪਣਾ ਸੂਟ ਉਹਦਾ ਦੁਪੱਟੇ ਦਾ, ਕਿਉਂਕਿ ਕਮਲ ਚਨੂਨ ਤੁਹਾਨੂੰ ਵੀ ਪਤਾ ਹੈਗਾ ਵੀ ਕਮਲ ਚਨੂਨ ਆਪਣੀ ਸਾਰੀ ਸਭ ਤੋਂ ਹਾਈ ਕੁਆਲਿਟੀ ਵਾਲਾ ਦੁਪੱਟਾ ਹੁੰਦਾ ਹੈਗਾ, ਹਨਾ, ਹਾਈ ਪ੍ਰਾਈਸ ਵਾਲਾ। ਤੇ ਜਿਹੜੇ ਕਸਟਮਰ ਨੇ ਆਪਣਾ ਕਮਲ ਚਨੂਨ ਲਗਵਾਉਣਾ, ਉਹ ਕਮਲ ਚਨੂਨ ਲਗਵਾ ਸਕਦੇ, ਜਿਹਨੇ ਔਰਗੈਂਜਾ ਲਗਵਾਉਣਾ ਔਰਗੈਂਜਾ ਨਾਲ ਤਿਆਰ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦੇ ਨਾਲ ਆਪਣਾ ਤਿਆਰ ਹੋਇਆ ਹੈਂਡ ਵਰਕ ਦਾ ਸੂਟ ਹੈ। ਤੁਸੀਂ ਫੈਬਰਿਕ ਚੇਂਜ ਕਰ ਸਕਦੇ ਹੋ ਆਪਣਾ ਤੇ ਕਲਰ ਵਗੈਰਾ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਮਹਿੰਦੀ ਕਲਰ ਦਾ ਸੂਟ ਹੈਗਾ। ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ ਤੇ ਮਹਿੰਦੀ ਕਲਰ ਹੈ ਇਹਦਾ, ਮਹਿੰਦੀ ਕਲਰ ਦੇ ਉੱਪਰ ਤਿਆਰ ਹੋਇਆ ਹੈਗਾ ਇਹ। ਦੇਖੋ ਇਹ ਵਾਲਾ ਡਿਜ਼ਾਈਨ ਇਹਦਾ, ਚਾਕ ਘੇਰੇ ਵਾਲਾ ਡਿਜ਼ਾਈਨ ਬਣਿਆ ਹੋਇਆ ਤੇ ਇਹਦੀ ਮੋਤੀ ਦੀ ਫਿਨਿਸ਼ਿੰਗ ਜ਼ਿਆਦਾ ਹੈਗੀ, ਇਹਦੇ ਸਿੱਪੀ ਦਾ ਕੰਮ ਘੱਟ ਹੋਇਆ ਹੈਗਾ, ਮੋਤੀ ਦੀ ਫਿਨਿਸ਼ਿੰਗ ਜ਼ਿਆਦਾ ਹੈਗੀ। ਦੇਖੋ ਇੱਦਾਂ ਚਾਕ ਘੇਰੇ ਦੇ ਉੱਪਰ ਵਰਕ ਹੈ ਵੀ, ਚਾਕ ਘੇਰੇ ਦੇ ਉੱਪਰ ਵਰਕ ਹੈਗਾ ਤੇ ਬਾਕੀ ਇਹਦੇ ਬਾਂਹ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਤੇ ਆਹ ਵਾਲਾ ਦੇਖੋ ਬਾਂਹ ਦੇ ਉੱਪਰ ਵਰਕ ਹੈਗਾ, ਬਹੁਤ ਜ਼ਿਆਦਾ ਸੋਹਣੀ। ਦੇਖੋ ਇਹਦਾ ਸਿੰਪਲ ਜਿਹੀ ਲੁੱਕ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਉਹੀ ਦੇਖੋ ਸਾਰੀ ਵੇਲ ਆ ਜਿਹੜੀ ਬਾਂਹ ਦੇ ਉੱਪਰ ਹੈਗੀ, ਉਹੀ ਆਪਣੀ ਚਾਕ ਘੇਰੇ ਦੇ ਉੱਪਰ ਹੈਗੀ। ਤੁਸੀਂ ਆਪਣਾ ਬਾਟਮ ਤੇ ਵੀ ਨਾਲ ਕਰਵਾ ਸਕਦੇ ਹੋ, ਦੁਪੱਟੇ ਵਗੈਰਾ ਤੇ ਆਹ ਆਪਣੀ ਫੋਰ ਸਾਈਡ ਕਰਵਾਉਣਾਗਾ ਤਾਂ ਉੱਦਾਂ ਕਰਵਾ ਸਕਦੇ ਹੋ। ਬਾਕੀ ਬਸ ਜਿਹੜਾ ਤੁਸੀਂ ਦੁਪੱਟੇ ਤੇ ਵਰਕ ਕਰਵਾਉਣਾ ਤਾਂ ਉਹਦੀ ਕਾਸਟ ਦੁੱਗਣੀ ਹੋ ਜਾਂਦੀ ਹੈਗੀ, ਕਿਉਂਕਿ ਦੁਪੱਟੇ ਤੇ ਜੇ ਆਪਾਂ ਫੋਰ ਸਾਈਡ ਵਰਕ ਕਰਵਾਵਾਂਗੇ ਤਾਂ ਸੂਟ ਨਾਲੋਂ ਜ਼ਿਆਦਾ ਵਰਕ ਦੁਪੱਟੇ ਤੇ ਹੋ ਜਾਂਦਾ ਹੈਗਾ। ਜੋ ਕੋਈ ਵੀ ਆਪਾਂ ਹੈਂਡ ਵਰਕ ਦਾ ਸੂਟ ਤਿਆਰ ਕਰਵਾਉਣਾਗੇ, ਜੇਕਰ ਆਪਾਂ ਦੁਪੱਟੇ ਦੇ ਉੱਪਰ ਵਰਕ ਕਰਵਾਉਣੇ ਹੈਗੇ ਤਾਂ ਉਹਦੀ ਕਾਸਟ ਆ ਜਿਹੜੀ ਦੁੱਗਣੀ ਹੋ ਜਾਂਦੀ ਹੈਗੀ। ਤੁਸੀਂ ਆਪਣਾ ਹੁਣ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਹਨਾ ਦੁਪੱਟੇ ਦਾ ਵੀ ਕਰਵਾਉਣਾਗਾ ਜਾਂ ਨਹੀਂ ਕਰਵਾਉਣਾਗਾ, ਕੱਟ ਕਰਵਾਉਣਾਗਾ, ਔਰਗੈਂਜਾ ਤੇ ਕਰਵਾਉਣਾ, ਚਨੂਨ ਤੇ ਕਰਵਾਉਣਾ ਨਾ, ਜਿਵੇਂ ਤੁਹਾਡੀ ਚੋਇਸ ਆ ਉਸ ਅਕੋਰਡਿੰਗ ਆਪਣਾ ਕਰਵਾ ਕੇ ਲੈ ਸਕਦੇ। ਇਹ ਵਾਲਾ ਆਪਣਾ ਸਿਮਰ ਟਿਸ਼ੂ ਤੇ ਤਿਆਰ ਹੈਗਾ, ਸਿਮਰ ਟਿਸ਼ੂ ਤੇ ਤਿਆਰ ਆਪਣਾ ਇਹ ਵਾਲਾ ਸੂਟ ਤੇ ਬਹੁਤ ਸੋਹਣਾ ਆਪਣਾ ਲਾਈਟ ਜਿਹਾ ਪਿਸਤਾ ਜਿਹਾ ਸ਼ੇਡ ਹੈ ਇਹਦਾ, ਬਹੁਤ ਸੋਹਣਾ ਕਲਰ ਹੈਗਾ, ਲਾਈਟ ਪਿਸਤਾ ਜਿਹਾ ਕਲਰ ਹੈਗਾ। ਇਹ ਵੀ ਆਪਣਾ ਟੋਟਲ ਹੈਂਡ ਵਰਕ 'ਚ ਬਣਿਆ ਹੋਇਆ ਹੈਗਾ। ਦੇਖੋ ਟੋਟਲ ਹੈਂਡ ਵਰਕ 'ਚ ਹੀ ਆਪਣਾ ਤਿਆਰ ਹੋਇਆ ਹੈਗਾ। ਸੈਂਟਰ ਪੈਨਲ ਨੇ, ਸੈਂਟਰ ਪੈਨਲਾਂ ਦੇ ਵਿਚਕਾਰ ਜਿਹੜੇ ਬੂਟੇ ਜਿਹੇ ਬਣੇ ਹੋਏ ਨੇ, ਬਹੁਤ ਸੋਹਣਾ ਪਿਆਰਾ ਡਿਜ਼ਾਈਨ ਹੈ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਸਾਰਾ ਆਪਣਾ ਟੋਟਲ ਹੈਂਡ 'ਚ ਬਣਿਆ ਹੋਇਆ, ਇਹਦੇ ਵਿੱਚ ਕੋਈ ਵੀ ਆਪਣਾ ਮਿਕਸ ਵਰਕ ਨਹੀਂ ਹੈਗਾ ਜਾਂ ਕੋਈ ਆਰੀ ਦਾ ਜਾਂ ਕੋਈ ਮਸ਼ੀਨ ਦਾ, ਹਨਾ, ਸਾਰਾ ਹੀ ਆਪਣਾ ਟੋਟਲ ਹੈਂਡ 'ਚ ਬਣ ਕੇ ਤਿਆਰ ਹੋਇਆ ਹੈਗਾ ਸੂਟ। ਸਿੱਪੀ ਸਤਾਰਾ ਮੋਤੀ ਦੀ ਜਿਹੜੀ ਫਿਨਿਸ਼ਿੰਗ ਹੈ ਇਹਨੂੰ ਜ਼ਿਆਦਾ ਦਿੱਤੀ ਗਈ ਹੈ। ਸੈਂਟਰ ਪੈਨਲਾਂ ਦੇ ਵਿਚਕਾਰ ਵੱਡੇ ਵੱਡੇ ਇਹ ਫਲਾਵਰ ਆਉਣਗੇ। ਤੁਸੀਂ ਇਹ ਆਪਣਾ ਆਰੀ ਮਿਕਸ ਵੀ ਕਰਵਾ ਸਕਦੇ ਹੋਗੇ, ਆਪਣਾ ਆਰੀ ਹੈਂਡ ਦਾ ਮਿਕਸ ਸੂਟ ਵੀ ਕਰਵਾ ਸਕਦੇ ਹੋ ਤੇ ਸਾਰਾ ਆਪਣਾ ਟੋਟਲ ਜਿਵੇਂ ਹੀ ਹੈਂਡ ਵਰਕ 'ਚ ਬਣਿਆ ਹੋਇਆ ਹੈਗਾ ਉੱਦਾਂ ਕਰਵਾ ਸਕਦੇ ਹੋ। ਸਿਮਰ ਟਿਸ਼ੂ ਦੀ ਫੈਬਰਿਕ ਹੈਗੀ ਇਹ ਤੇ ਇਹਦੇ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਮਿਲੂਗਾ। ਆਹ ਵਾਲਾ ਆ ਗਿਆ ਬਾਂਹ ਦੇ ਉੱਪਰ, ਦੇਖੋ ਸਾਰਾ ਐਵੇਂ ਪੂਰਾ ਹੈਵੀ ਵਰਕ ਹੈਗਾ, ਸਾਰੀਆਂ ਐਵੇਂ ਬਿੰਦੀਆਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਹੈ ਜਿਹੜੀ ਆਪਣੀ ਇਹ ਤਿਆਰ ਹੋਈ ਹੈਗੀ ਸਿਮਰ ਟਿਸ਼ੂ ਤੇ। ਤੇ ਨਾਲ ਦੁਪੱਟਾ ਹੈਗਾ ਜਿਹੜਾ ਔਰਗੈਂਜ਼ਾ ਦਾ ਹੈਗਾ। ਦੇਖੋ ਐਵੇਂ ਆਪਾਂ ਨੇ ਕੋਟਾ ਪੱਤੀ ਦੀਆਂ ਲੇਅਰਾਂ ਜੇ ਕਰਵਾ ਕੇ ਮੋਤੀ ਵਾਲੇ ਆਪਾਂ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਬਣ ਕੇ ਸੂਟ ਆ ਜਿਹੜਾ ਇਹ ਤਿਆਰ ਹੋਇਆਗਾ। ਤੁਸੀਂ ਸੇਮ ਫੈਬਰਿਕ ਤੇ ਸੇਮ ਕਲਰ ਨਾਲ ਵੀ ਲੈ ਸਕਦੇ ਹੋਗੇ। ਫੈਬਰਿਕ ਦੀ ਚੇਂਜ, ਫੈਬਰਿਕ ਆਪਣਾ ਚੇਂਜ ਕਰਕੇ ਕਿਸੇ ਹੋਰ ਫੈਬਰਿਕ ਵਗੈਰਾ ਤੇ ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਵੀ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਟੈਬੀ ਸਿਲਕ ਦਾ ਸੂਟ ਆ, ਦੇਖੋ ਇਹਦਾ ਲਾਈਟ ਜਾਂ ਗ੍ਰੇ ਤੇ ਗ੍ਰੇ ਸਕਾਈ ਦਾ ਕੰਬੀਨੇਸ਼ਨ ਜਾਂ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਇਹ ਵੀ ਆਪਣਾ ਹੈਂਡ ਆਰੀ ਦਾ ਦੇਖੋ, ਇਹ ਵਾਲਾ ਤੇ ਵਰਕ ਹੋਇਆ ਹੈਗਾ। ਸਾਰੀ ਸ਼ਰਟ ਦੇ ਉੱਪਰ ਐਦਾਂ ਬੂਟੀਆਂ ਨੇਗੀਆਂ, ਸ਼ਰਟ ਦੇ ਫਰੰਟ ਸਾਈਡ ਐਦਾਂ ਬੂਟੀਆਂ ਨੇ, ਹੈਂਡ ਆਰੀ ਦਾ ਇਹ ਵੀ ਆਪਣਾ ਮਿਕਸ ਆ। ਇਧਰ ਇਹਦੀ ਬਾਂਹ ਦਾ ਵਰਕ ਆ ਗਿਆ, ਦੇਖੋ ਇਹ ਜਿੱਦਾਂ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੋਇਆ ਹੈਗਾ। ਦੇਖੋ ਇਹ ਵਾਲਾ ਵਰਕ ਆ ਗਿਆ ਇਹਦੀ ਬਾਟਮ ਦਾ, ਇਹ ਬਾਟਮ ਤੇ ਵਰਕ ਹੈਗਾ, ਬਾਟਮ ਦਾ ਵਰਕ, ਬਾਂਹ ਦਾ ਵਰਕ ਤੇ ਇਧਰ ਹੈਗਾ ਸ਼ਰਟ ਦੇ ਉੱਪਰ ਆ ਗਿਆ ਸਾਰੇ ਦੇ ਬੂਟੀਆਂ, ਐਦਾਂ ਦਾ ਵਰਕ ਹੋਇਆ ਹੈਗਾ। ਦੇਖੋ ਇਹ ਆਪਣਾ ਲਾਈਟ ਕਲਰ ਸੀਗਾ ਤੇ ਇਹਨੂੰ ਆਪਾਂ ਸੋਹਣਾ ਬਣਾਉਣ ਦੇ ਲਈ ਜਿਹੜਾ ਦੁਪੱਟਾ ਇਹਦਾ ਆਪਾਂ ਕੰਟਰਾਸਟ ਦੇ ਵਿੱਚ ਰੱਖਿਆ ਹੈਗਾ। ਦੇਖੋ ਜਿਹੜੀ ਇਹਦੇ ਵਿੱਚ ਬੂਟੀ ਦਾ ਕਲਰ ਹੈਗਾ, ਆਹ ਕੈਰਟ ਜਿਹਾ ਕਲਰ ਹੈਗਾ, ਕੈਰਟ ਮਜੈਂਟਾ ਜਿਹਾ ਕਲਰ ਹੈਗਾ। ਦੇਖੋ ਉਦਾਂ ਦੇ ਕਲਰ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ, ਸੌਰੀ ਦੁਪੱਟਾ ਕਰਕੇ ਗੋਲਡਨ ਕਲਰ ਦੇ ਲੈਸ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ, ਹੈਂਡ ਆਰੀ ਦਾ ਮਿਕਸ ਹੈਗਾ। ਤੁਸੀਂ ਵੀ ਆਪਣਾ ਐਦਾਂ ਦਾ ਸੂਟ ਨਾ ਰੈਡੀ ਕਰਵਾਉਣਾਗਾ ਐਦਾਂ ਕੰਟਰਾਸਟ ਦੇ ਵਿੱਚ, ਕੰਟਰਾਸਟ ਸਲਵਾਰ ਵੀ ਕਰ ਸਕਦੇ ਹੋ। ਇਹ ਆਪਾਂ ਸਾਰਾ ਆਲ ਓਵਰ ਸੂਟ ਕਰ ਲਿਆ ਤਾਂ ਆਪਾਂ ਇਕੱਲਾ ਦੁਪੱਟਾ ਕੰਟਰਾਸਟ ਦੇ ਵਿੱਚ ਕਰ ਲਿਆ। ਤੁਸੀਂ ਨਾਲ ਦੀ ਸਲਵਾਰ ਕਰਕੇ ਨਾ ਜੇ ਜ਼ਿਆਦਾ ਇਹਨੂੰ ਥੋੜਾ ਜਿਹਾ ਇਸ ਤੋਂ ਹੋਰ ਜ਼ਿਆਦਾ ਡਾਰਕ ਬਣਾਉਣਾਗਾ, ਵੈਸੇ ਤਾਂ ਇਕੱਲੇ ਦੁਪੱਟੇ ਦੇ ਨਾਲ ਵੀ ਗ੍ਰੇਸ ਡਾਰਕ ਦੀ ਆਉਣ ਲੱਗ ਜਾਂਦੀ ਹੈ। ਜੇ ਆਪਾਂ ਇਹ ਨਾਲ ਦੇ ਦੁਪੱਟਾ ਕਰਾ ਲੈਂਦੇ ਫਿਰ ਥੋੜਾ ਜਿਹਾ ਇਹ ਸਾਰਾ ਲਾਈਟ ਲਾਈਟ ਲੱਗਣਾ ਸੀ। ਹੁਣ ਇਹ ਸੋਬਰ ਵਧੀਆ ਪ੍ਰੋਫੈਸ਼ਨਲ ਜਿਹਾ ਸੂਟ ਆਪਣਾ ਬਣ ਗਿਆ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋਗੇ ਤੇ ਆਪਣਾ ਡਿਫਰੈਂਟ ਕਲਰ ਦੇ ਨਾਲ ਤੇ ਡਿਫਰੈਂਟ ਫੈਬਰਿਕ ਦੇ ਵਿੱਚ ਹੈ ਨਾ, ਜਿਵੇਂ ਤੁਹਾਨੂੰ ਪਸੰਦ ਆ ਕਿਸੇ ਹੋਰ ਸਿੰਥੈਟਿਕ ਫੈਬਰਿਕ ਤੇ, ਰੰਗੀਲਾ ਸਿਲਕ ਵਗੈਰਾ ਵੀ ਬੈਸਟ ਫੈਬਰਿਕ ਆਪਣਾ, ਤੇ ਤੁਸੀਂ ਆਪਣਾ ਹਨਾ ਟੈਬੀ silk, crepe, satin, organza, tissue ਜੋ ਵੀ ਤੁਹਾਨੂੰ ਪਸੰਦ ਆ ਉਹਦੇ ਉੱਪਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਤੁਹਾਨੂੰ ਸਾਰੀ ਡਿਟੇਲ ਆ ਜਿਹੜੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਆਪਣਾ ਵਰਕ ਕਰਵਾਉਣਾਗਾ, ਕਿਵੇਂ ਆਪਾਂ ਤੁਸੀਂ ਕਿਸੇ ਹੋਰ ਫੈਬਰਿਕ ਤੇ ਇਹਨੂੰ ਕਰਵਾ ਸਕਦੇ ਹੋ, ਕਿਵੇਂ ਦੇ ਕਲਰ ਵਗੈਰਾ ਸਿਲੈਕਸ਼ਨ ਸਾਰੀ ਤੁਹਾਡੀ ਆਪਣੀ ਹੋਊਗੀ। ਜਿਵੇਂ ਤੁਸੀਂ ਬੁਟੀਕ ਸੂਟ ਚਾਹੋ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ ਹਨਾ। ਸਾਰੀ ਡਿਟੇਲ ਤੁਸੀਂ ਆਪਣੀ ਸਾਨੂੰ ਦੱਸ ਕੇ ਤੇ ਸਾਰੀ ਕਿਵੇਂ ਤੁਸੀਂ ਵਰਕ ਐਡ ਕਰਵਾਉਣਾ ਜਾਂ ਸਕਿਪ ਕਰਵਾਉਣਾ ਕੁਛ, ਉਹ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ ਸਾਰਾ। ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਸਾਰੀ ਸਿਲੈਕਸ਼ਨ ਤੁਸੀਂ ਆਪਣੀ ਕਰਕੇ ਸਾਨੂੰ ਜਿਹੜਾ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।